ਉਹਦਾ ਕੀ ਨਾਮ ਸੀ? ਗੋਗੀ, ਗੁਰਪ੍ਰੀਤ ਗੋਗੀ। ਗੁਰਪ੍ਰੀਤ ਗੋਗੀ। ਉਹ ਸਾਰਿਆਂ ਨੂੰ ਤੁਸੀਂ ਦੇਖਿਆ ਕਿ ਉਸ ਨੇ ਉਹੀ ਜਿਹੜਾ ਨੀਂਹ ਪੱਥਰ ਮੁੱਖ ਮੰਤਰੀ ਦੇ ਨਾਲ ਰਲ ਕੇ ਉਹਨੇ ਲਵਾਇਆ ਸੀ, ਉਸ ਨੇ ਆਪਣੇ ਹੱਥੀਂ ਤੋੜਿਆ ਕਿ ਜਦ ਅਸੀਂ ਕੁਝ ਕਰ ਹੀ ਨਹੀਂ ਸਕਦੇ ਤੇ ਨੀਂਹ ਪੱਥਰ ਲਵਾਉਣ ਦੀ। ਉਹਨੂੰ ਜਵਾਬ ਇਹਨਾਂ ਚੀਜ਼ਾਂ ਦਾ ਦੇਣਾ ਚਾਹੀਦਾ ਸੀ। ਸਰਕਾਰ ਦੇ ਹੁੰਦਿਆਂ ਡੰਡੇ ਦੇ ਜ਼ੋਰ ਨਾਲ, ਧੋਖਾਧੜੀ ਦੇ ਨਾਲ ਔਰ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਕੇ ਬਾਈ ਇਲੈਕਸ਼ਨ ਜਿੱਤੇ ਜਾ ਸਕਦੇ, ਪਰ ਲੋਕਾਂ ਦੇ ਦਿਲਾਂ ਨੂੰ ਨਹੀਂ ਜਿੱਤਿਆ ਜਾ ਸਕਦਾ। ਲੋਕਾਂ ਦੇ ਦਿਲਾਂ ਦੇ ਵਿੱਚ ਕੀ ਹੈ, ਉਹ ਤੁਸੀਂ ਆਮ ਪਬਲਿਕ ਦੇ ਵਿੱਚੋਂ ਸਾਰਿਆਂ ਦੇ ਕੋਲ ਸੁਣ ਲਓ। ਉਹ ਤਿੰਨ ਕਰੋੜ ਵਿਅਕਤੀਆਂ ਦੀ ਵਕਾਲਤ ਕਰਨ ਡਿਆ ਸੀ, ਪਰ ਤਿੰਨ ਕਰੋੜ ਦੇ ਵਿੱਚੋਂ ਜੇ ਤਿੰਨ ਬੰਦੇ ਵੀ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਅੱਜ ਦੀ ਡੇਟ ਤੇ ਨਹੀਂ ਹੋਣੇ। ਸਤਾਈ ਦੇ ਵਿੱਚ ਤੁਸੀਂ ਦੇਖ ਲੈਣਾ ਕਿ ਉਹਨਾਂ ਦਾ ਡਬਲ ਡਿਜਿਟ ਵੀ ਨਹੀਂ ਆਉਣਾ। ਰਹਿ ਗਈ ਗੱਲ ਉਸ ਵੇਲੇ ਉਹ ਰੇਤ ਮਾਫੀਆ ਦੀ, ਲੈਂਡ ਮਾਫੀਆ ਦੀ ਗੱਲ ਕਰਦੇ ਹੋ। ਅੱਜ ਸਭ ਤੋਂ ਜ਼ਿਆਦਾ ਰੇਤ ਮਾਫੀਆ ਅੱਜ ਸਭ ਤੋਂ ਜ਼ਿਆਦਾ ਤੁਹਾਨੂੰ ਦਿਖਾਈ ਦੇ ਰਿਹਾ। ਲੈਂਡ ਮਾਫੀਆ, ਲੈਂਡ ਮਾਫੀਆ ਤੇ ਇੱਕ ਹੁੰਦੇ ਪ੍ਰਾਈਵੇਟ ਲੋਕ, ਇੱਕ ਹੁੰਦੀ ਸਰਕਾਰ ਵੀ ਲੈਂਡ ਮਾਫੀਆ ਦੇ ਵਿੱਚ ਕੰਮ ਕਰਨ ਲਈ। ਅੱਜ ਕੀ ਕੀਤਾ ਸੀ? ਜਿਹੜੀ ਲੈਂਡ ਪੂਲਿੰਗ ਦਾ ਜਿਹੜਾ ਵਿਸ਼ਾ ਰੱਖਿਆ, ਲੈਂਡ ਪੂਲਿੰਗ ਜਿਹਦੇ 'ਚ ਹਾਈ ਕੋਰਟ ਨੇ ਦਖਲਅੰਦਾਜ਼ੀ ਕਰਕੇ ਉਹਨੂੰ ਖਤਮ ਕੀਤਾ ਔਰ ਕਿਸਾਨ ਯੂਨੀਅਨ ਜਿਹੜੀਆਂ ਸੀ ਉਹ ਉਹਨਾਂ ਦੇ ਜਦੋਂ ਗਲ ਪਈਆਂ, ਜਿਨ੍ਹਾਂ ਕਿਸਾਨਾਂ ਦੀ ਉਹ ਵਕਾਲਤ ਕਰਦਾ ਸੀ, ਕਦੇ ਉਹਨਾਂ ਕਿਸਾਨਾਂ ਦੇ ਜਾ ਕੇ ਧਰਨਿਆਂ 'ਚ ਬੈਠਦਾ ਸੀ, ਉਹਨਾਂ ਨੇ ਉਹਨਾਂ ਦੇ ਘਰੋਂ ਜਿਹੜੇ ਆ ਉਹਨਾਂ ਦਾ ਜਲੂਸ ਕੱਢਿਆ ਔਰ ਉਹਨਾਂ ਨੂੰ ਲੋਕਾਂ ਨੂੰ ਸਮਝ ਆਈ ਕਿ ਇਹ ਧੋਖੇ ਦੇ ਨਾਲ ਸਾਨੂੰ ਵੋਟਾਂ ਦੀ ਰਾਜਨੀਤੀ ਕਰਕੇ ਸਾਨੂੰ ਭਰਮਾ ਰਿਹਾ ਸੀ। ਹਕੀਕਤ 'ਚ ਸਭ ਤੋਂ ਵੱਡਾ ਦੁਸ਼ਮਣ ਜਿਹੜਾ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਹ ਉਹਨਾਂ ਨੂੰ ਸਮਝ ਆ ਗਈ। ਹੁਣ ਲੈਂਡ ਮਾਫੀਆ ਦੇ ਵਿੱਚ ਹੋਰ ਨਹੀਂ ਚੱਲਿਆ ਤੇ ਅੱਜ ਉਹ ਬਿਜਲੀ ਬੋਰਡ ਦੀਆਂ ਜਿਹੜੀਆਂ ਕਹਿ ਰਹੇ ਸੀ ਕਿ ਅਸੀਂ ਬਿਜਲੀ ਬੋਰਡ ਦੇ ਵਿੱਚ ਫਲਾਨੀ ਕੰਪਨੀ ਨੂੰ ਸ਼ਾਮਲ ਕਰ ਲਿਆ, ਪਰ ਉਹ ਪਟਿਆਲੇ ਦੇ ਵਿੱਚ ਜਿਹੜੀ ਰਹਿੰਦੀ ਬਿਜਲੀ ਉਹਦੀ ਬੋਰਡ ਦੀ ਜਗ੍ਹਾ ਆ, ਉਹਨੂੰ ਤੁਸੀਂ ਨਿਲਾਮ ਕਰਨ ਜਾ ਰਹੇ ਹੋ। ਤੁਹਾਡੇ ਕੋਲ ਆਪਣੇ ਖਰਚੇ ਚਲਾਉਣ ਦੇ ਲਈ ਸਰਕਾਰੀ ਜ਼ਮੀਨਾਂ ਜਿਹੜੀਆਂ ਵੇਚੀ ਜਾ ਰਹੀਆਂ ਔਰ ਇਹਦੇ 'ਚ ਵੀ ਉਹ ਲੈਂਡ ਮਾਫੀਆ ਦੇ ਨਾਲ ਰਲ ਕੇ ਔਰ ਸਿੱਧੇ ਤੌਰ ਤੇ ਜਿਹੜੀ ਆ ਉਹ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਹੈ। ਸਰਕਾਰ ਦਾ ਕੰਮ ਲੋਕਾਂ ਦੇ ਹਿੱਤਾਂ ਦੇ ਲਈ ਖੜੇ ਹੋਣਾ ਹੁੰਦਾ, ਨਾ ਕਿ ਲੋਕਾਂ ਦੇ ਉਹਦੇ ਵਿਰੋਧ 'ਚ ਔਰ ਆਪਣੇ ਘਰ ਭਰਨ ਦੇ ਲਈ। ਜਿਹੜਾ ਲੈਂਡ ਲੈਂਡ ਪੂਲਿੰਗ ਜਿਹੜੀ ਸਕੀਮ ਲਿਆਂਦੇ ਸੀ, ਉਹਦੇ ਵਿੱਚ ਵੀ ਤੁਸੀਂ ਦੇਖਿਆ ਕਿ ਦਿੱਲੀ ਤੋਂ ਜਿਹੜੇ ਉਹ ਸਾਰੇ ਪ੍ਰਮੋਟਰ ਲਿਆਂਦੇ ਸੀ, ਜਿਨ੍ਹਾਂ ਦੇ ਕੋਲ ਆਪਸ ਵਿੱਚ ਰਲ ਕੇ ਕੰਮ। ਅੱਜ ਪੰਜਾਬ ਦੇ ਵਿੱਚ ਨੌਕਰੀਆਂ ਦਿੱਤੀਆਂ ਜਾਂਦੀਆਂ ਤੇ ਸਾਰੇ ਬੰਦੇ ਜਿਹੜੇ ਉਹ ਦਿੱਲੀਓਂ ਲਿਆ ਕੇ ਭਰਤੀ ਕੀਤੇ ਜਾਂਦੇ ਔਰ ਇਹ ਦੱਸਿਆ ਜਾਂਦਾ ਕਿ ਪੰਜਾਬ ਦੇ ਵਿੱਚ ਕਾਬਲ ਵਿਅਕਤੀ ਨਹੀਂ। ਜੇ ਉਹ ਚੀਮਾ ਜੀ ਗੱਲ ਕਰਦੇ ਤੇ ਇਹਨਾਂ ਚੀਜ਼ਾਂ ਦਾ ਜਵਾਬ ਦੇਣ ਕਿ ਨਾ ਕਿ ਆਪਣੀ ਤੁਸੀਂ ਚਾਰ ਸਾਲ 'ਚ ਪੰਜਾਬ ਦੇ ਲੋਕਾਂ ਨਾਲ ਧੋਖੇ ਕਿਹੜੇ ਕੀਤੇ ਆ, ਔਰ ਉਹਨਾਂ ਦਾ ਜਵਾਬ ਜਿਹੜਾ ਆ ਉਹ ਲੋਕਾਂ ਨੂੰ ਦੇਣਾ ਚਾਹੀਦਾ ਕਿ ਤੁਹਾਨੂੰ ਕੀ ਲੋੜ ਪੈ ਗਈ ਕਿ ਦਿੱਲੀਓਂ ਲਿਆ ਕੇ ਬੰਦੇ ਜਿਹੜੇ ਸ਼ਾਮਲ ਕਰਨੇ ਪੈ ਗਏ। ਜਿੱਥੇ ਤੱਕ ਉਹਨਾਂ ਨੇ ਸਾਡੇ ਲਈ ਲਿਆ ਕੇ ਵੀ ਮੁਲਾਜ਼ਮਾਂ ਦੇ ਨਾਲ ਟਰਾਂਸਪੋਰਟਰਾਂ ਦੀ ਵੀ ਗੱਲ ਕੀਤੀ ਸੀ, ਮਾਫੀਆ ਦੀ ਗੱਲ ਕੀਤੀ। ਅੱਜ ਟਰਾਂਸਪੋਰਟ ਮਾਫੀਆ ਦਾ ਸਭ ਤੋਂ ਵੱਡਾ ਜਿਹੜਾ ਉਹ ਜਿਹੜਾ ਰੈਕਟ ਚੱਲ ਰਿਹਾ, ਉਹ ਤਾਂ ਅੱਜ ਪੰਜਾਬ ਦੇ ਵਿੱਚ ਚੱਲ ਰਿਹਾ। ਹਾਲੇ ਤਿੰਨ ਦਿਨ ਹੋਏ, ਪੰਜਾਬ ਦੇ ਜਿੰਨੇ ਵੀ ਸਾਰੀਆਂ ਜਿਹੜੀ ਕਿਲੋਮੀਟਰ ਸਕੀਮ ਨਾਲ ਜਾਂ ਪੀਆਰਟੀਸੀ ਦੀ ਜੋ ਤੁਸੀਂ ਦੇਖਿਆ ਕਿ ਧਰਨੇ ਦੇ ਵਿੱਚ ਬੈਠਿਆਂ ਨੂੰ ਉਹਨਾਂ ਨੂੰ ਕਿਸ ਤਰੀਕੇ ਨਾਲ ਧੱਕਾ ਮੁੱਕੀ ਕੀਤੀ ਗਈ, ਲਾਠੀ ਚਾਰਜ ਕੀਤਾ ਗਿਆ। ਇੱਥੋਂ ਤੱਕ ਕਿ ਜਿਹੜਾ ਹਰ ਇੱਕ ਲੋਕਤੰਤਰ 'ਚ ਪ੍ਰੋਟੈਸਟ ਕਰਨਾ ਉਹਨਾਂ ਦਾ ਅਧਿਕਾਰ ਹੁੰਦਾ, ਤੁਸੀਂ ਉਹਨਾਂ ਨੂੰ ਬਰਖਾਸਤ ਕਰਤਾ, ਕੁੱਟਤਾ, ਪਰਚੇ ਕਰਤੇ, ਇਹ ਕਰਤੇ। ਇਹ ਧੱਕਾ ਹੈ, ਮਾਫੀਆ ਹੈ। ਇਹ ਮਾਫੀਆ ਦੀ ਸਰਕਾਰ ਜਿਹੜੀ ਆ ਇਹ ਲੋਕਾਂ ਦੇ ਨਾਲ ਧੱਕਾ ਕਰ ਰਹੀ ਹੈ। ਸੋ ਬਿਜਲੀ ਬੋਰਡ ਦਾ ਦੱਸ ਹੀ ਦਿੱਤਾ ਕਿ ਬਿਜਲੀ ਬੋਰਡ ਦਾ ਜਿਹੜਾ ਘਾਟਾ ਆ ਉਸ ਨੂੰ ਪੂਰਾ ਤਾਂ ਹਾਲੇ ਕੀ ਕਰਨਾ ਸੀ, ਜਿਹੜੀ ਉਹਦੀ ਜ਼ਮੀਨ ਸੀ ਉਹ ਵੇਚੀ ਜਾ ਰਹੀ ਹੈ। ਸੋ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਇਹ ਅਸੀਂ ਦੇਖ ਰਹੇ, ਕਿਸਾਨਾਂ ਦੀ ਹਮਾਇਤੀਆਂ ਦੀ ਗੱਲ ਕਰਦੇ ਸੀ। ਸਭ ਤੋਂ ਜ਼ਿਆਦਾ ਅਗਰ ਜ਼ੁਲਮ ਕੀਤਾ ਹੈ ਤਾਂ ਉਹ ਤਾਂ ਆਮ ਆਦਮੀ ਪਾਰਟੀ ਸਰਕਾਰ ਨੇ ਕੀਤਾ ਹੈ। ਔਰ ਨਾਲ ਨਾਲ ਅੱਜ ਜਿੱਥੇ ਉਹ ਬੜੀਆਂ ਕਰਦੇ ਆ ਕਿ ਕਰਪਸ਼ਨ ਫ੍ਰੀ, ਕਰਪਸ਼ਨ ਤੋਂ ਖਤਮ ਕਰਤੀ, ਤਾਂ ਸਭ ਤੋਂ ਵੱਡੇ ਵੱਡੇ ਤਾਂ ਕਰਪਸ਼ਨ ਉਹਨਾਂ ਦੇ ਇੱਥੇ ਫੜ ਹੋ ਗਿਆ। ਤੁਹਾਡੇ ਜਲੰਧਰ ਦੀ ਮਿਸਾਲ ਹੈ, ਹੋਰ ਕਿਸੇ ਦੀ ਕੀ ਦੇਣੀ ਹੈ। ਬਹੁਤ ਸਾਰੇ ਐਮਐਲਏ ਆ, ਜਿੱਥੇ ਤੱਕ ਰਹਿ ਗਏ ਤੁਹਾਡੇ ਅਤਿਆਚਾਰ, ਮੰਨ ਲਓ ਜਸਟਿਸ ਜੇ ਕਹਿ ਲਈਏ, ਸੋਸ਼ਲ ਜਸਟਿਸ ਦੀ ਵੀ ਗੱਲ ਕਰ ਲਈਏ ਤੇ ਲਾਲਪੁਰਾ ਜਿਹੜਾ ਸੀ, ਮਨਜਿੰਦਰ ਸਿੰਘ ਲਾਲਪੁਰਾ ਖਡੂਰ ਸਾਹਿਬ ਤੋਂ ਐਮਐਲਏ ਸੀ, ਉਸਨੇ ਤਾਂ ਇੱਕ ਮਹਿਲਾ ਦੇ ਨਾਲ ਰੇਪ ਕੀਤਾ ਜਿਹੜੀ ਉਹਦੀ ਕੀਤਾ, ਔਰ ਚਾਰ ਸਾਲ ਦੀ ਸਜ਼ਾ ਹੋਣ ਤੋਂ ਬਾਅਦ ਵੀ ਵਿਧਾਨ ਸਭਾ ਨੇ ਨਹੀਂ ਕੀਤਾ, ਉਹਨੂੰ ਬਰਖਾਸਤ ਨਹੀਂ ਕੀਤਾ। ਫਿਰ ਜਦੋਂ ਜਾ ਕੇ ਸੁਪਰੀਮ ਕੋਰਟ 'ਚ ਵੀ ਉਹਨੂੰ ਕੋਈ ਢੋਈ ਨਹੀਂ ਮਿਲੀ, ਹਾਈ ਕੋਰਟ 'ਚ ਵੀ ਢੋਈ ਨਹੀਂ ਮਿਲੀ, ਤੇ ਜਾ ਕੇ ਉਹਨੂੰ ਸੁਪਰੀਮ ਕੋਰਟ ਨੇ ਵੀ ਉਹਦੀ ਜ਼ਮਾਨਤ ਨਹੀਂ ਦਿੱਤੀ ਉਹਨੂੰ, ਤਾਂ ਫਿਰ ਜਾ ਕੇ ਮਜਬੂਰਨ 'ਚ ਉਹਨਾਂ ਨੂੰ ਹੋਰ ਕੋਈ ਰਾਹ ਹੀ ਨਹੀਂ ਸੀ। ਉਸ ਤੋਂ ਬਾਅਦ ਜਾ ਕੇ ਸਰਕਾਰ ਇਲੈਕਸ਼ਨਾਂ ਦੇ ਲਈ ਉਸ ਕਮੇਟੀ ਦੇ ਵਿੱਚ ਵੀ ਉਹਨੂੰ ਨੁਮਾਇੰਦਗੀ ਦਿੱਤੀ ਗਈ ਹੈ, ਤਾਂ ਕਿ ਉਹਦੇ 'ਚ ਬਹੁਤ ਖੂਬੀਆਂ ਜਿਹੜੀਆਂ ਕੀਤੀਆਂ, ਉਹਦੀ ਲਿਸਟ ਜਾਰੀ ਹੈ। ਭਾਜਪਾ ਨੇ ਆਪਣੀ ਸੋਸ਼ਲ ਮੀਡੀਆ ਤੇ ਵੀ ਜਾਰੀ ਕੀਤੀ ਉਹ ਲਿਸਟ ਨੂੰ। ਸੋ ਅੱਜ ਜਿੱਥੇ ਮੁਲਾਜ਼ਮਾਂ ਦੀ ਨੌਕਰੀਆਂ ਦੀ ਗੱਲ ਕਰਦੇ ਅਸੀਂ ਆਹ ਦਿੱਤਾ ਆਹ ਦਿੱਤਾ, ਅੱਜ ਜੇ ਦੇਖਿਆ ਜਾਵੇ ਤੇ ਪੰਜਾਬ ਵਿੱਚ ਜਿਹੜੀਆਂ ਨੌਕਰੀਆਂ ਦੇ ਪਤਾ ਨਹੀਂ ਕਿੱਥੇ ਦੇਈ ਜਾਂਦੇ ਆ। ਅੱਜ ਸਕੂਲਾਂ 'ਚ ਟੀਚਰ ਹੈ ਨਹੀਂ, ਟੀਚਰ ਹੈ ਨਹੀਂ ਸਕੂਲਾਂ ਦੇ ਵਿੱਚ ਜਾ ਕੇ ਦੇਖ ਲਓ, ਔਰ ਹਸਪਤਾਲਾਂ 'ਚ ਡਾਕਟਰ ਹੈ ਨਹੀਂ, ਉਹ ਵੀ ਤੁਹਾਡੇ ਕੋਲ ਸਾਹਮਣੇ ਹੈ।
ਥਾਣਿਆਂ 'ਚ ਮੁਲਾਜ਼ਮ ਹੈ ਨਹੀਂ। ਥਾਣਿਆਂ ਨੂੰ ਤੁਸੀਂ ਫੋਨ ਕਰੋਗੇ, ਆਹ ਕੰਮ ਕਰਨਾ, ਉਹ ਮੋਹਰੇ ਕਹਿੰਦੇ ਸਾਡੇ ਕੋਲ ਮੁਲਾਜ਼ਮ ਹੀ ਹੈ ਨਹੀਂ। ਮੰਨ ਲਓ ਬਾਹਰ ਕ੍ਰਾਈਮ ਹੋਣ ਡਿਆ, ਰੋਜ਼ ਗੋਲੀਆਂ ਚੱਲਦੀਆਂ। ਅੱਜ ਹੁਸ਼ਿਆਰਪੁਰ ਜਦੋਂ ਮੈਂ ਚੱਲਿਆ, ਉੱਥੋਂ ਥੋੜੀ ਦੇਰ ਪਹਿਲਾਂ ਹੀ ਮੇਰੇ ਘਰ ਦੇ ਲਾਗੇ ਹੀ ਗੋਲੀ ਚੱਲੀ, ਕਿਉਂਕਿ ਮੈਂ ਇੱਥੇ ਆਣਾ ਸੀ। ਅੱਜ ਬਠਿੰਡੇ ਦੇ ਵਿੱਚ ਮੰਨ ਲਓ ਜਿਹੜੇ ਹੋਇਆ, ਤੁਸੀਂ ਸਾਰਿਆਂ ਨੂੰ ਉਹਦੇ ਮੀਡੀਆ ਨੂੰ ਮੇਰਾ ਦੱਸਣ ਦੀ ਲੋੜ ਨਹੀਂ, ਰੋਜ਼ ਕਿਤੇ ਨਾ ਕਿਤੇ ਗੋਲੀਆਂ। ਥਾਣਿਆਂ 'ਚ ਮੁਲਾਜ਼ਮ ਹੈ ਨਹੀਂ, ਕਾਰਪੋਰੇਸ਼ਨਾਂ 'ਚ ਮੁਲਾਜ਼ਮ ਹੈ ਨਹੀਂ, ਮਿਊਨਿਸਪੈਲਿਟੀਆਂ ਦਾ ਤੁਸੀਂ ਰੋਜ਼ ਹਾਲ ਦੇਖਦੇ ਹੋ। ਇੱਥੋਂ ਤੱਕ ਕਿ ਜਿਹੜੇ ਸਫਾਈ ਕਰਮਚਾਰੀ ਉਹ ਤਾਂ ਧਰਨੇ ਦਿੰਦੇ ਵੀ ਅਸੀਂ ਵਿਹਲੇ ਬੈਠੇ, ਸਾਨੂੰ ਨੌਕਰੀ ਦਿਓ, ਨੌਕਰੀ ਨਹੀਂ ਦਿੰਦੇ। ਸੋ ਹਾਂਜੀ, ਉਹ ਜਿਹੜੀ ਨੌਕਰੀਆਂ ਦੀ ਸਫਾਈ ਕਰ, ਜਿਹੜੀ ਰੋਡਵੇਜ ਦਾ ਹਾਲ ਤੁਸੀਂ ਆਪ ਦੇਖ ਰਹੇ ਹੋ, ਹਾਲੇ ਦੋ ਦਿਨ ਕੋਈ ਜ਼ਿਆਦਾ ਪੁਰਾਣੀ ਗੱਲ ਨਹੀਂ ਹੋਈ। ਭਾਵ ਸਾਰੀਆਂ ਜਿਹੜੀਆਂ ਆ ਉਹ ਊਣਤਾਈਆਂ, ਕਮੀਆਂ, ਘਾਟਾਂ ਜਿਹੜੀਆਂ ਉਹ ਇਸ ਸਰਕਾਰ ਦੇ ਵਿੱਚ ਸਾਰੇ ਪੱਖੋਂ ਆ। ਲਾਅ ਐਂਡ ਆਰਡਰ ਦੀ ਸਥਿਤੀ ਸਭ ਤੋਂ ਭੈੜੀ ਹੈ। ਅੱਜ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਬੁਰਾ ਹਾਲ ਹੈ। ਇੱਥੋਂ ਤੱਕ ਕਿ ਜਿੱਥੇ ਮੈਂ ਵਿਜੇ ਕੁਮਾਰ ਵਿਜੇ ਕੁਮਾਰ ਪ੍ਰਤਾਪ ਸਿੰਘ ਜੀ ਦਾ ਗੱਲ ਕੀਤੀ, ਉੱਥੇ ਮਹਿਲਾ, ਇਹਨਾਂ ਦੀ ਮਹਿਲਾ ਵਿੰਗ ਦੀ ਪ੍ਰੀਤੀ ਮਲਹੋਤਰਾ, ਉਹਨੇ ਵੀ ਜਦੋਂ ਕਿਹਾ ਸੀ ਕਿ ਸਾਡੇ ਇਸ ਪਾਰਟੀ ਦੇ ਸਰਕਾਰ ਦੇ ਵਿੱਚ ਕੁਛ ਨਹੀਂ ਹੋ ਰਿਹਾ, ਕੁਛ ਨਹੀਂ ਹੋ ਰਿਹਾ, ਧਰਨੇ ਤੇ ਬੈਠੀ, ਧਰਨੇ ਤੋਂ ਬੈਠੀ ਨੂੰ ਉਹਨੂੰ ਬਰਖਾਸਤ ਤਾਂ ਕਰਤਾ, ਪਰ ਕਾਰਵਾਈ ਕੀ ਕੀਤੀ, ਮੰਨ ਲਓ ਬਾਕੀ ਉਹਦੇ ਲਈ ਸੁਧਾਰ ਕੀ ਕੀਤਾ, ਇਹਦੇ ਲਈ ਕਿਤੇ ਕੁਛ ਨਹੀਂ। ਗੋਗੀ ਦਾ ਹਾਲ ਮੈਂ ਤੁਹਾਨੂੰ ਦੱਸ ਦਿੱਤਾ। ਐਮ ਐਲ ਏ ਬਹੁਤ ਸਾਰੇ ਬੈਠੇ ਜਿਹੜੇ ਰੋਂਦੇ ਆ, ਜਿਹਨੇ ਕਹਿੰਦੇ ਕਿ ਸਾਡੀ ਸਰਕਾਰ ਕੀ ਕੁਛ ਨਹੀਂ ਕਰ ਸਕਦੀ। ਔਰ ਬਹੁਤ ਸਾਰੇ ਕਿ ਇਦਾਂ ਦੇ ਵੀ ਹੈ ਕਿ ਜਿਹੜੇ ਤਾਂ ਕਹਿੰਦੇ ਮੰਤਰੀ, ਉਹ ਵੀ ਕਹਿੰਦੇ ਕਿ ਅਸੀਂ ਤਾਂ ਚਪੜਾਸੀ ਵੀ ਬਦਲੀ ਨਹੀਂ ਕਰ ਸਕਦੇ। ਸਾਰਿਆਂ ਕੋਲ ਟੀਮਾਂ ਆਣ ਕੇ ਬੈਠੀਆਂ ਦਿੱਲੀ, ਇੱਕ ਵੀ ਮੰਤਰੀ ਕਾਬਲ ਨਹੀਂ ਹੈਗਾ, ਕਿਉਂਕਿ ਫੈਸਲਾ ਕਰਨ ਦੇ ਲਈ, ਉਹਨਾਂ ਦੀ ਫਾਈਲ ਅੱਗੇ ਚਲਾਉਣ ਦੇ ਲਈ ਉਹ ਦਿੱਲੀ ਦਾ ਇੱਕ ਬੈਠਾ ਮੁਲਾਜ਼ਮ ਜਿਹੜਾ ਉਹਨਾਂ ਦਾ, ਉਹਦੇ ਥੱਲੇ ਲੱਗਾ ਮੁਲਾਜ਼ਮ, ਉਹ ਫੈਸਲਾ ਕਰਦਾ ਹੈ। ਔਰ ਟੋਟਲ ਪੰਜਾਬ ਦੇ ਵਿੱਚ ਫੈਸਲਾ ਕਰਨ ਦੇ ਲਈ ਬਾਹਰੋਂ ਆਣ ਕੇ ਇੱਕ ਕੇਜਰੀਵਾਲ ਜੀ ਜਿਹੜੇ ਹਾਰੇ ਹੋਏ ਆ, ਜਿਹੜੇ ਬੁਰੀ ਤਰ੍ਹਾਂ ਹਾਰੇ ਆ, ਸ਼ਰਾਬ ਮਾਫੀਆ ਦੀ ਵੀ ਗੱਲ ਕਰ ਰਹੇ ਸੀ, ਸ਼ਰਾਬ ਦੇ ਕੇਸ ਦੇ ਵਿੱਚ ਉਹ ਦਿੱਲੀ ਦੇ ਵਿੱਚ ਜਿਹੜੀ ਕੀਤੀ, ਅੱਜ ਪੰਜਾਬ ਦੇ ਵਿੱਚ ਸ਼ਰਾਬ ਜਿਹੜੀ ਹੈ, ਸ਼ਰਾਬ ਦਾ ਮਾਫੀਆ ਕੰਮ ਕਰ ਰਿਹਾ। ਦਿੱਲੀ ਦੀ ਪਾਲਿਸੀ ਜਿਹੜੀ ਉਹ ਇੱਥੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਹਦਾ ਲੋਕਾਂ ਨੇ ਵਿਰੋਧ ਵੀ ਬੜਾ ਕੀਤਾ ਸੀ। ਔਰ ਅੱਜ ਵੀ ਜਿਹੜਾ ਮਾਫੀਆ ਦੇ ਰੂਪ 'ਚ ਸ਼ਰਾਬ ਦੇ ਮਾਫੀਆ ਦੇ ਵਿੱਚ ਸਭ ਤੋਂ ਵੱਡਾ ਭਾਵ ਮਾਫੀਆ ਦਾ ਕਿਸੇ ਪਾਸੇ ਵੀ ਹੋਵੇ, land mafia, sand mafia, wine mafia, ਸਾਰੇ ਮਾਫੀਆ ਜਿਹੜੇ ਆ ਉਹਦੇ 'ਚ ਸ਼ਮੂਲੀਅਤ ਜਿਹੜੀ ਆ ਟਰਾਂਸਪੋਰਟ ਮਾਫੀਆ, ਇਹ ਸਾਰਿਆਂ ਮਾਫੀਆ ਦੇ ਵਿੱਚ ਸ਼ਮੂਲੀਅਤ ਸਰਕਾਰ ਜਿਹੜੀ ਹੈ ਅੱਜ ਦੀ ਡੇਟ 'ਤੇ ਸਰਕਾਰ ਕਰ ਰਹੀ ਹੈ। ਔਰ ਉਹ ਸਰਕਾਰ ਜਿਹੜੀਆਂ ਜਿਨ੍ਹਾਂ ਨੂੰ ਕੁਛ ਦੱਸਣ ਦੀ ਲੋੜ ਸੀ, ਅੱਜ ਐਸੀਆਂ ਦੇ ਮਾਮਲੇ 'ਚ ਤੁਸੀਂ ਦੇਖੇ ਕੀ ਕੀ ਵਕਾਲਤਾਂ ਕੀਤੀਆਂ ਸੀ, ਮਕਾਨ ਬਣਾ ਕੇ ਦੇਣੇ ਸੀ, ਕਿਹਨੂੰ ਮਕਾਨ ਬਣਾ ਕੇ ਦਿੱਤਾ ਹੈ ਨਹੀਂ। ਉਲਟਾ ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਸਾਡੀ ਆਉਣੀ ਸੀ, ਲਾਗੂ ਸੀ, ਉਸ ਯੋਜਨਾ ਦਾ ਵੀ ਪੰਜਾਬ ਦੇ ਵਿੱਚ ਅਗਰ ਕਿਤੇ ਲਾਗੂ ਨਹੀਂ ਹੋਈ ਤਾਂ ਉਹ ਪੰਜਾਬ ਹੈ।
ਅੱਜ ਗਰੀਬਾਂ ਨੂੰ ਕੀ ਚਾਹੀਦਾ ਇਲਾਜ ਲਈ? ਜਿਹੜੀ ਆਯੁਸ਼ਮਾਨ ਯੋਜਨਾ ਕੇਂਦਰ ਸਰਕਾਰ ਨੇ ਲਾਗੂ ਕੀਤੀ ਸੀ, ਪੂਰੇ ਦੇਸ਼ 'ਚ ਲਾਗੂ ਹੈ। ਪੰਜਾਬ ਦੇ ਵਿੱਚ ਪੰਜਾਬ ਦੇ ਹਸਪੀਟਲ ਇਹ ਕਹਿੰਦੇ ਕਿ ਬਾਕੀ ਸਭ ਕੁਝ ਚੱਲ ਜਾਣਗੇ, ਪੰਜਾਬ ਦਾ ਆਯੁਸ਼ਮਾਨ ਕਾਰਡ ਨਹੀਂ ਲੈਣਾ। ਉਹ ਜੇ ਹਿਮਾਚਲ ਦਾ ਹੋਵੇ, ਜੰਮੂ ਕਸ਼ਮੀਰ ਦਾ ਹੋਵੇ, ਰਾਜਸਥਾਨ ਦਾ ਹੋਵੇ, ਹਰਿਆਣੇ ਦਾ ਹੋਵੇ, ਉਹ ਆਯੁਸ਼ਮਾਨ ਕਾਰਡ ਦੇ ਜਿਹੜੇ ਇਲਾਜ ਕਰਾਉ ਕਰਦੇ ਆ। ਪਰ ਕਿਉਂਕਿ ਦੂਜੇ ਪਾਸੇ ਜਿਹੜਾ ਪੈਸਾ ਪੰਜਾਬ ਸੂਬਾ ਸਰਕਾਰਾਂ ਨੇ ਕਿਉਂ ਦੇਣਾ ਹੁੰਦਾ, ਕੇਂਦਰ ਵੱਲੋਂ ਆਉਂਦਾ, ਤੇ ਉਹਦੇ 'ਚ ਸੂਬਾ ਸਰਕਾਰ ਨੇ ਅੱਗੇ ਤੱਕ ਡਿਸਟ੍ਰੀਬਿਊਟ ਕਰਨਾ ਹੁੰਦਾ। ਅੱਜ ਪੰਜਾਬ ਸਕੂਲ ਦੇ ਜਿਹੜੇ ਹਸਪਤਾਲ ਆ, ਉਹ ਕਹਿੰਦੇ ਅਸੀਂ ਨਹੀਂ ਇਲਾਜ ਕਰਨਾ। ਉਲਟਾ ਇਹ ਕਿਹਾ ਸੀ ਕਿ ਅਸੀਂ ਦਸ ਲੱਖ ਦੀ ਦਸ ਲੱਖ ਦੇ ਅਸੀਂ ਹਰ ਪਰਿਵਾਰ ਨੂੰ ਜਿਹੜਾ ਆ, ਹਰ ਪਰਿਵਾਰ ਨੂੰ ਦਸ ਲੱਖ ਦਾ ਉਹ ਜਿਹੜਾ ਬੀਮਾ ਦੇਵਾਂਗੇ। ਉਹ ਅਕਤੂਬਰ 'ਚ ਦੇਣਾ ਸੀ ਤੇ ਉਹ ਦਸੰਬਰ ਤੱਕ ਚਲਾ ਗਿਆ, ਜੇ ਦਸੰਬਰ ਵੀ ਚੜ੍ਹ ਗਿਆ, ਉਹ ਕਿਤੇ ਨਹੀਂ ਦਿਖਾਈ ਦਿੱਤਾ। ਉਹਦੇ ਲਈ ਕੁਝ ਨਹੀਂ ਦੱਸਿਆ ਇਹਨਾਂ ਨੇ। ਅੱਜ ਮਹਿਲਾਵਾਂ ਜਿਨ੍ਹਾਂ ਨੂੰ ਇੱਕ ਹਜ਼ਾਰ ਰੁਪਈਆ ਦੇਣ ਦਾ ਕਿਹਾ ਸੀ, ਵਾਅਦਾ ਕੀਤਾ ਸੀ, ਬਾਅਦ ਚ ਕਿਹਾ ਸੀ ਗਿਆਰਾਂ ਹਜ਼ਾਰ। ਅੱਜ ਜਿਹੜੇ ਪੰਤਾਲੀ ਮਹੀਨਿਆਂ ਦਾ, ਹਾਂਜੀ, ਅਠਤਾਲੀ ਨਹੀਂ, ਹਲੇ ਪੰਤਾਲੀ ਮਹੀਨੇ ਹੋਏ, ਅਠਤਾਲੀ ਤਾਂ ਮਾਰਚ ਚ ਜਾ ਕੇ ਹੋਣੇ, ਪੰਤਾਲੀ ਮਹੀਨਿਆਂ ਦਾ ਉਹ ਹਿਸਾਬ ਹਲੇ ਕਿਤੇ ਨਹੀਂ ਦਿੱਤਾ ਜਾ ਰਿਹਾ। ਉਹ ਅਠਤਾਲੀ, ਉੱਦਾਂ ਕਹਿ ਲਓ ਕਿ ਗਿਆਰਾਂ ਹਜ਼ਾਰ ਦੇ ਹਿਸਾਬ ਨਾਲ ਅਠਤਾਲੀ ਹਜ਼ਾਰ ਬਣ ਜਾਂਦਾ ਲਗਭਗ। ਉਹ ਜਿਹੜਾ ਪੈਸਾ ਹਲੇ ਤੱਕ ਕਿਤੇ ਨਹੀਂ ਦਿੱਤਾ ਜਾ ਰਿਹਾ। ਸੋ ਜਿੱਥੇ ਸਰਕਾਰ ਨੂੰ ਆਪਣੀ ਕੁਛ ਕਾਰਗੁਜ਼ਾਰੀ ਉਹ ਦੱਸਣੀ ਚਾਹੀਦੀ ਸੀ ਕਿ ਅਸੀਂ ਕੀ ਕੀ ਕਰ ਰਹੇ ਹਾਂ, ਉੱਥੇ ਦੂਸਰਿਆਂ ਦੇ ਉੱਤੇ ਆਰੋਪ ਲਗਾਉਣੇ ਬੜੇ ਸੌਖੇ ਆ। ਅੱਜ ਤੁਸੀਂ ਚਾਰ ਸਾਲ ਤੋਂ ਲਗਭਗ ਪੌਣੇ ਚਾਰ ਸਾਲ ਹੋ ਗਏ, ਤੁਸੀਂ ਕੀ ਕੀਤਾ? ਉਹਦੇ ਉੱਤੇ ਇੱਕ ਸ਼ਬਦ ਵੀ ਨਹੀਂ ਇਸਤੇਮਾਲ ਕੀਤਾ। ਸੋ ਜਨਤਾ ਨੂੰ ਤੁਹਾਡੀ ਕਾਰਗੁਜ਼ਾਰੀ ਦੀ ਲੋੜ ਹੈ। ਜੇ ਦੂਸਰਿਆਂ 'ਚ ਨੁਕਸ ਸੀ, ਕਾਂਗਰਸ 'ਚ ਨੁਕਸ ਸੀ ਤਾਂ ਲੋਕਾਂ ਨੇ ਪਰੇ ਕਰ ਦਿੱਤਾ, ਅਕਾਲੀਆਂ 'ਚ ਨੁਕਸ ਸੀ, ਉਹਨਾਂ ਨੂੰ ਪਰੇ ਕਰ ਦਿੱਤਾ। ਅੱਜ ਤੁਹਾਨੂੰ ਦਿੱਤਾ, ਤੁਸੀਂ ਦੱਸੋ ਕੀ ਵਿਸ਼ਵਾਸ ਜਿੱਤਿਆ, ਤੁਸੀਂ ਕੀ ਕਹਿਣਾ ਚਾਹੁੰਦੇ, ਤੁਸੀਂ ਕੀ ਕੀਤਾ ਆ, ਉਹਦੀ ਸਫਾਈ। ਉਹ ਜਿਹੜੀ ਸਮਾਂ ਜੋ ਸੀ, ਮੈਂ ਉਹੀ ਪਹਿਲਾਂ ਕਿਹਾ ਕਿ ਜੇ ਉਹਨਾਂ ਦੀਆਂ ਕਿਸੇ ਦੀਆਂ ਵੀ ਕਾਰਗੁਜ਼ਾਰੀਆਂ ਨਹੀਂ, ਕੈਪਟਨ ਸਾਹਿਬ ਸਾਡੀ ਪਾਰਟੀ 'ਚ ਸਾਡੇ ਸਨਮਾਨ ਨੇ, ਸਾਡੇ ਬਜ਼ੁਰਗ ਨੇ, ਸਨਮਾਨਜਨਕ ਸਾਡੇ ਮੈਂਬਰ ਨੇ, ਉਹਨਾਂ ਦੀ ਪਤਨੀ ਵੀ, ਉਹਨਾਂ ਦੀ ਬੇਟੀ ਵੀ ਸਾਡੀ ਮਹਿਲਾ ਵਿੰਗ ਦੀ ਪ੍ਰਧਾਨ ਹੈ। ਜੇ ਕਿਸੇ ਦੀਆਂ ਮੰਨ ਲਓ ਕਾਰਗੁਜ਼ਾਰੀਆਂ ਸੀ ਨਹੀਂ ਸੀ, ਮੈਂ ਉਹਦੇ ਤੇ ਕੋਈ ਸਫਾਈ ਨਹੀਂ ਦੇਣੀ, ਪਰ ਉਹਦਾ ਤਾਂ ਤੁਸੀਂ ਲੋਕਾਂ ਨੇ, ਤੁਸੀਂ ਤਾਂ ਇਹ ਕਹਿ ਕੇ ਆਏ ਨਾ ਕਿ ਲੋਕਾਂ ਨੇ ਤੁਹਾਡੇ ਕੀਤੇ ਦੀ ਸਜ਼ਾ ਦੇ ਦਿੱਤੀ। ਤੁਸੀਂ ਕੀ ਕੀਤਾ? ਮੈਂ ਤਾਂ ਇਹ ਕਹਿ ਰਿਹਾ ਨਾ, ਤੁਸੀਂ ਅੱਜ ਬਹਿਬਲ ਕਲਾਂ ਦੀ ਦਿੱਤੀ, ਤੁਸੀਂ ਉਹ ਕੀਤਾ, ਤੁਸੀਂ ਉਹ ਵੀ ਕੀਤਾ, ਤੁਸੀਂ ਕਰੋ। ਮੰਨ ਲਓ ਕਿ ਮੈਂ ਦੋਸ਼ੀ ਹਾਂ, ਮੰਨ ਲਓ ਮੈਂ ਦੋਸ਼ੀ ਹਾਂ, ਮੈਨੂੰ ਫੜ ਕੇ ਅੰਦਰ ਦਿਓ ਨਾ। ਪ੍ਰੈਸ ਕਾਨਫਰੰਸ ਚਾਰ ਸਾਲ ਬਾਅਦ ਥੋੜ੍ਹਾ ਕਰੋਗੇ। ਇਹ ਕਰਨ ਦੀ ਲੋੜ ਨਹੀਂ ਸੀ। ਜਿੱਥੇ ਤੱਕ ਤੁਸੀਂ ਉਦੋਂ ਭਾਸ਼ਣ ਕਰ ਲਏ ਕਰ ਲਏ, ਇਹ ਭਾਸ਼ਣਾਂ ਦਾ ਸਮਾਂ ਨਹੀਂ ਸੀ। ਮੇਰਾ ਸਿੱਧਾ ਸੀ ਕਿ ਇਤਿਹਾਸ ਸਾਰੇ ਲੋਕ ਜਾਣਦੇ ਸੀ ਹੈ, ਤੁਹਾਨੂੰ ਦੱਸਣ ਦੀ, ਹਿਸਟਰੀ ਦੀ ਕਲਾਸ ਲਾਉਣ ਦੀ ਲੋੜ ਨਹੀਂ ਔਰ ਸਾਡੇ ਤੇ ਕੋਈ ਵੀ ਕੀਟਾ ਛੱਪੜੀ ਕਰਨ ਦੀ ਲੋੜ ਨਹੀਂ।
ਸਾਂਪਲਾ ਜੀ, ਸਾਂਪਲਾ ਜੀ, ਇੱਕ ਸਵਾਲ ਹੈ, ਤੁਹਾਡੀ ਨਿੱਜੀ ਜਿਹੜੀ ਹੈ ਉਹ ਵਿਚਾਰ।
ਠੀਕ ਹੈ ਨਾ?
ਔਰ ਅੱਜ ਉੱਥੇ ਤਾਂ ਜੇ ਹੈ, ਇੱਥੇ ਆਮ ਆਦਮੀ ਪਾਰਟੀ ਦੇ ਖਿਲਾਫ ਉਹ ਧਰਨੇ ਪ੍ਰਦਰਸ਼ਨ ਹੁਣ ਵੀ ਦੇ ਹੈ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਲਾਤ ਹੋਏ ਸਰ, ਇੱਕ ਮਿੰਟ ਉਹ ਵੀ ਦੱਸ ਦਿਓ ਨਾ।
ਹਾਂਜੀ।
ਸਰ, ਗ੍ਰਾਫ ਦੀ ਤੁਸੀਂ ਗੱਲ ਕਰ ਰਹੇ ਹੋ।
ਪ੍ਰੈਸ ਕਾਨਫਰੰਸ।
ਕੌਣ ਕਰ ਰਿਹਾ ਕਰੋ? ਮਨੀਸ਼ ਨੇ ਪਾਤੀ।
ਲਾਈਵ ਚੱਲ ਰਹੀ ਹੈ।